ਆ ਮਿੱਟੀ, ਆ ਸਰੀਰ ਕੁਛ ਨਹੀਂ ਰਹਿਣਾ, ਇਹਦਾ ਮਾਣ ਨਹੀਂ ਕੀਤਾ ਜਾ ਸਕਦਾ। ਕਬੀਰ ਸਾਹਿਬ ਬੜੇ ਪਿਆਰੇ ਬਚਨ ਸਮਝਾਉਂਦੇ ਹਨ ਗੁਰਬਾਣੀ ਵਿੱਚ। ਕਬੀਰ ਜੀ ਕਹਿੰਦੇ, ਕਬੀਰ ਗਰਬ ਨਾ ਕੀਜੀਐ ਚਾਮ ਲਪੇਟੇ ਹਾੜ, ਹੈਵਰ ਉੱਪਰ ਛਤਰ ਧਰ ਤੇ ਫੁਨ ਧਰਨੀ ਗਾੜ। ਕਬੀਰ ਸਾਹਿਬ ਕਹਿੰਦੇ, ਆ ਚੰਮ, ਆ ਹੱਡੀਆਂ ਜਿਨ੍ਹਾਂ ਦੇ ਉੱਤੇ ਚੰਮ ਲਪੇਟੀ ਹੋਈ ਹੈ ਤੇ ਸਰੀਰ ਤਿਆਰ ਕੀਤਾ ਹੋਇਆ, ਸਰੀਰ ਦਾ ਪੁਤਲਾ, ਕਬੀਰ ਗਰਬ ਨਾ ਕੀਜੀਐ, ਇਸ ਸਰੀਰ ਦਾ ਮਾਣ ਨਹੀਂ ਕੀਤਾ ਜਾ ਸਕਦਾ। ਕੀ ਪਤਾ ਅੱਜ ਹੈ, ਕੱਲ ਨਹੀਂ ਹੋਏਗਾ। ਕਬੀਰ ਗਰਬ ਨਾ ਕੀਜੀਐ ਚਾਮ ਲਪੇਟੇ ਹਾੜ, ਹੈਵਰ ਉੱਪਰ ਛਤਰ ਧਰ। ਆ ਜਿਹੜਾ ਸਰੀਰ ਲੈ ਕੇ ਇੱਕ ਬਾਦਸ਼ਾਹ ਘੋੜੇ ਤੇ ਚੜ੍ਹ ਜਾਂਦਾ ਹੈ ਤੇ ਉਹਦੇ ਸਿਰ ਦੇ ਉੱਤੇ ਛਤਰ ਝੁਲਦੇ ਆ, ਇਸੇ ਸਰੀਰ ਨੂੰ ਲੈ ਕੇ ਸਿੰਘਾਸਨ ਉੱਤੇ ਬੈਠ ਜਾਂਦਾ ਹੈ। ਸਿੰਘਾਸਨ ਤੇ ਬਹਿ ਕੇ ਜਿਹੜਾ ਫਰਮਾਨ ਜਾਰੀ ਕਰ ਦਿੰਦਾ ਹੈ, ਪੂਰੀ ਪਰਜਾ ਮੰਨਦੀ ਹੈ। ਜਦੋਂ ਸ਼ਹਿਰ ਦੇ ਵਿੱਚ ਨਿਕਲਦਾ ਹੈ ਤੇ ਪੂਰੀ ਪਰਜਾ ਸੀਸ ਝੁਕਾ ਕੇ ਸਲਾਮਾਂ ਕਰਦੀ ਹੈ। ਕਿਸੇ ਵਿੱਚ ਇਹ ਤਾਕਤ ਨਹੀਂ ਹੈ ਕਿ ਬਾਦਸ਼ਾਹ ਦੀਆਂ ਅੱਖਾਂ ਵਿੱਚ ਅੱਖ ਪਾ ਕੇ ਕੋਈ ਗੱਲ ਕਰ ਸਕੇ। ਪਰ ਮਹਾਰਾਜ ਕਹਿੰਦੇ, ਇਸ ਸਰੀਰ ਦਾ ਮਾਣ ਕਰਨ ਵਾਲਿਆ ਕਿੰਨਾ ਕੁ ਚਿਰ ਮਾਣ ਕਰੇਗਾ? ਹੈਵਰ ਉੱਪਰ ਛਤਰ ਧਰ ਤੇ ਫੁਨ ਧਰਨੀ ਗਾੜ, ਇੱਕ ਨਾ ਇੱਕ ਦਿਨ ਤੇ ਇਹ ਸਰੀਰ ਧਰਤੀ 'ਚ ਗੱਡਿਆ ਹੀ ਜਾਣਾ ਹੈ। ਆਖੋ ਸਤਨਾਮ। ਇੱਕ ਨਾ ਇੱਕ ਦਿਨ ਤੇ ਮਿੱਟੀ ਹੋਣੀ ਹੀ ਆ। ਹੁਣ ਘੋੜੇ ਤੇ ਚੜ੍ਹ ਜਾ ਭਾਵੇਂ, ਭਾਵੇਂ ਸੋਨੇ ਦੇ ਛਤਰ ਝੁਲਦੇ ਹੋਣ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਬਾਣੀ 'ਚ, ਮਹਾਰਾਜ ਦਾ ਬੜਾ ਪਿਆਰਾ ਬਚਨ ਹੈ। ਜਦੋਂ ਆਪਾਂ ਅੱਲਾ ਪ੍ਰਸਾਦ ਸਵਈਏ ਪੜ੍ਹਦੇ ਆ ਨਾ ਨਿਤਨੇਮ ਦੀਆਂ ਬਾਣੀਆਂ 'ਚ, ਤੇ ਸਤਿਗੁਰੂ ਜੀ ਕਹਿੰਦੇ, ਮਾਤੇ ਮਤੰਗ ਜਰੇ ਜਰ ਸੰਗ, ਅਨੂਪ ਉਤੰਗ ਸਰੰਗ ਸਵਾਰੇ, ਕੋਟ ਤਰੰਗ ਕਰੰਗ ਸੇ ਕੂਦਤ ਪੌਣ ਕੇ ਗੌਣ ਕੋ ਜਾਤ ਨਿਵਾਰੇ। ਕਹਿੰਦੇ ਤੇਰੀ ਫੌਜ ਦੇ ਵਿੱਚ ਕਰੋੜਾਂ ਹੀ ਘੋੜੇ ਹੋਣ ਤੇ ਉਹ ਇੰਨੇ ਫੁਰਤੀਲੇ ਹੋਣ, ਹਰਨਾਂ ਵਾਂਗੂ ਛਾਲਾਂ ਮਾਰਦੇ ਹੋਣ, ਹਵਾ ਨਾਲ ਗੱਲਾਂ ਕਰਦੇ ਹੋਣ ਜਦੋਂ ਦੌੜਦੇ ਹੋਣ। ਮਾਤੇ ਮਤੰਗ ਜਰੇ ਜਰ ਸੰਗ, ਅਨੂਪ ਉਤੰਗ ਸਰੰਗ ਸਵਾਰੇ, ਕੋਟ ਤਰੰਗ ਕਰੰਗ ਸੇ ਕੂਦਤ ਪੌਣ ਕੇ ਗੌਣ ਕੋ ਜਾਤ ਨਿਵਾਰੇ, ਭਾਰੀ ਭੁਜਾਨ ਕੇ ਭੂਪ ਭਲੀ ਬਿਧ ਨਿਆਵਤ ਸੀਸ ਨਾ ਜਾਤ ਵਿਚਾਰੇ। ਤੂੰ ਸਿੰਘਾਸਨ ਤੇ ਬੈਠਾ ਹੋਵੇਂ ਬਾਦਸ਼ਾਹ ਦੇ ਤੇ ਪੂਰੀ ਦੁਨੀਆ ਤੈਨੂੰ ਸਲਾਮਾਂ ਕਰਦੀ ਹੋਵੇ, ਪੂਰੀ ਦੁਨੀਆ ਤੇਰੇ ਅੱਗੇ ਝੁਕਦੀ ਹੋਵੇ, ਪਰ ਮਹਾਰਾਜ ਕਹਿੰਦੇ, ਏਤੇ ਭਏ ਤੋ ਕਹਾਂ ਭਏ ਭੂਪਤ। ਉਹ ਐਡਾ ਵੱਡਾ ਰਾਜਾ ਹੁੰਦਾ ਹੋਇਆ ਵੀ ਭਲਾ ਤੂੰ ਕੀ ਰਾਜਾ ਹੈ? ਏਤੇ ਭਏ ਤੋ ਕਹਾਂ ਭਏ ਭੂਪਤ, ਅੰਤ ਕੋ ਨਾਂਗੇ ਹੀ ਪਾਏ ਪਧਾਰੇ। ਜਦੋਂ ਆਖਰਕਾਰ ਇਸ ਦੁਨੀਆ ਚੋਂ ਨੰਗੇ ਪੈਰੀ ਹੀ ਜਾਣਾ ਹੈ। ਆਖੋ ਸਤਨਾਮ। ਨੰਗੇ ਪੈਰੀ ਹੀ ਜਾਣਾ। ਆਖਰਕਾਰ ਤੇ ਦੁਨੀਆ ਤੋਂ ਨੰਗੇ ਪੈਰੀ। ਕਬੀਰ ਸਾਹਿਬ ਨੇ ਨੰਗੇ ਪੈਰੀ ਜਾਂਦੇ ਵੇਖੇ ਹੋਣੇ ਆ ਤੇ ਕਬੀਰ ਸਾਹਿਬ ਨੇ ਕਹਿਤਾ, ਕਬੀਰ ਸਾਹਿਬ ਕਹਿੰਦੇ, ਕੌਡੀ ਕੌਡੀ ਜੋਰ ਕੈ ਜੋਰੇ ਲੱਖ ਕਰੋਰ, ਚਲਤੀ ਬਾਰ ਨਾ ਕਛ ਮਿਲਿਓ, ਲਈ ਲੰਗੋਟੀ ਤੋਰ।
ਕਬੀਰ ਸਾਹਿਬ ਨੇ ਕਿਹਾ, ਕਹਿੰਦੇ ਗਰਬ ਨਾ ਕਰੀਂ, ਮਾਨ ਨਾ ਕਰੀਂ। ਇੱਥੇ ਨੰਗੇ ਪੈਰੀਂ ਗਏ ਜਿਨ੍ਹਾਂ ਦੇ ਲੱਖਾਂ ਕਰੋੜ ਸਨ, ਲੱਖਾਂ ਕਰੋੜਾਂ। ਉਹਨਾਂ ਦੀਆਂ ਸਾਰੀਆਂ ਜਾਇਦਾਦਾਂ ਸਭ ਕੁਝ ਇੱਥੇ ਹੀ ਰਹਿ ਗਿਆ। ਹੁਣ ਕਬੀਰ ਸਾਹਿਬ ਦੇ ਸਮਝਾਉਣ ਦਾ ਤਰੀਕਾ ਹੈ, ਮਹਾਰਾਜ ਦੇ ਸਮਝਾਉਣ ਦਾ ਤਰੀਕਾ ਹੈ। ਸਤਿਗੁਰੂ ਜੀ ਕਹਿੰਦੇ ਰਾਜ ਮਾਣਨਾ ਮਾੜੀ ਗੱਲ ਨਹੀਂ, ਰਾਜ ਨੂੰ ਮਾਣ ਲੈ, ਚੰਗੀ ਗੱਲ ਹੈ। ਆ ਸਰੀਰ ਤੈਨੂੰ ਪ੍ਰਮਾਤਮਾ ਨੇ ਦਿੱਤਾ, ਇਹਦੀ ਸੰਭਾਲ ਕਰ, ਇਸ ਸਰੀਰ ਦੀ ਕਦਰ ਕਰ, ਚੰਗੀ ਗੱਲ ਹੈ, ਪਰ ਚੇਤੇ ਰੱਖੀਂ ਇਹ ਚੀਜ਼ਾਂ ਬਹੁਤਾ ਸਮਾਂ ਨਾਲ ਨਿਭਣ ਵਾਲੀਆਂ ਨਹੀਂ, ਆਖਰਕਾਰ ਇਹ ਛੱਡ ਕੇ ਵੀ ਜਾਣੇ ਪੈਣਗੇ। ਇਹ ਵੀ ਗੱਲ ਧਿਆਨ 'ਚ ਰੱਖਣੀ ਹੈ। ਮਾਣ ਨਹੀਂ ਆਉਂਦਾ ਫਿਰ ਬੰਦੇ ਦੇ ਅੰਦਰ, ਫਿਰ ਬੰਦੇ ਦੇ ਅੰਦਰ ਹੰਕਾਰ ਨਹੀਂ ਆਉਂਦਾ। ਹੁਣ ਬੰਦੇ ਨੂੰ ਸਰਾਂ ਭਾਵੇਂ ਕਿੰਨੀ ਸੋਹਣੀ ਮਿਲੀ ਹੋਵੇ, ਸਰਾਂ ਦੇ ਵਿੱਚ ਕਿੰਨਾ ਹੀ ਸੋਹਣਾ ਕਮਰਾ ਮਿਲਿਆ ਹੋਵੇ, ਕਦੇ ਉਸ ਕਮਰੇ ਦਾ ਬੰਦਾ ਮਾਣ ਕਰਦਾ ਵੀ ਮੈਂ ਤੇ ਬੜੇ ਸੋਹਣੇ ਕਮਰੇ ਦਾ ਮਾਲਕ ਹੋ ਗਿਆ? ਕਿਉਂ? ਕਿਉਂਕਿ ਉਹਨੂੰ ਪਤਾ ਹੈ ਵੀ ਅੱਜ ਮੈਂ ਇਸ ਕਮਰੇ 'ਚ ਹਾਂ, ਕੱਲ੍ਹ ਨੂੰ ਮੈਂ ਨਹੀਂ ਹੋਣਾ ਇਸ ਕਮਰੇ 'ਚ, ਇਹ ਛੱਡ ਕੇ ਜਾਣਾ ਪੈਣਾ। ਮਾਣ ਨਹੀਂ ਹੋਣਾ। ਉਹਦੀ ਸੁੰਦਰਤਾ ਨੂੰ ਬੰਦਾ ਮਾਣਦਾ ਹੈ, ਉਹਦੀ ਸੁੰਦਰਤਾ ਨੂੰ ਬੰਦਾ ਆਨੰਦ ਦੇ ਨਾਲ ਭੋਗ ਕੇ ਆਉਂਦਾ ਕਮਰੇ ਨੂੰ, ਪਰ ਉਸ ਕਮਰੇ ਦਾ, ਸਰਾਂ ਦਾ ਮਾਣ ਨਹੀਂ ਕਰਦਾ, ਕਿਉਂਕਿ ਪਤਾ ਮੇਰਾ ਨਹੀਂ ਹੈ। ਤੇ ਜਿਹੜੀਆਂ ਚੀਜ਼ਾਂ ਨੂੰ ਬੰਦਾ ਆਪਣਾ ਮੰਨ ਕੇ ਬੈਠਾ ਹੈ ਨਾ, ਮਹਾਰਾਜ ਕਹਿੰਦੇ ਇਹ ਵੀ ਤੇਰੀਆਂ ਨਹੀਂ ਹਨ, ਇਹਨਾਂ ਦਾ ਵੀ ਮਾਣ ਕਰਨਾ ਛੱਡ ਦੇ, ਕਿਉਂਕਿ ਨਾਂਗੇ ਪਾਵਹੁ ਤੇ ਗਏ ਜਿਨ ਕੇ ਲਾਖ ਕਰੋੜ। ਜਿੰਨੇ ਵੀ ਗਏ ਇੱਥੇ ਨੰਗੇ ਪੈਰੀਂ ਗਏ। ਮੁਰਦੇ ਦੇ ਕਦੇ ਵੀ ਆਪਾਂ ਪੈਰ 'ਚ ਜੋੜਾ ਪਹਿਨਿਆ ਨਹੀਂ ਵੇਖਿਆ ਹੋਣਾ। ਆਖਰ ਜਿਹੜੀ ਆਉਂਦਾ ਬੰਦਾ ਆਇਆ ਵੀ ਨੰਗੇ ਪੈਰੀਂ ਦੁਨੀਆ ਤੇ, ਤੇ ਜਦੋਂ ਜੀਵ ਜਾਂਦਾ ਹੈ ਉਦੋਂ ਵੀ ਨੰਗੇ ਪੈਰੀਂ ਹੀ ਜਾਂਦਾ ਹੈ। ਸਭ ਕੁਝ ਇੱਥੇ ਹੀ ਚਲਿਆ ਜਾਂਦਾ, ਇੱਥੇ ਹੀ ਰਹਿ ਜਾਂਦਾ ਹੈ। ਤਾਂ ਕਬੀਰ ਸਾਹਿਬ ਕਹਿੰਦੇ ਮਾਣ ਨਾ ਕਰੀਂ ਭਾਈ ਇਹ ਸਰੀਰ, ਅੱਜ ਹੈ ਕੱਲ੍ਹ ਨਹੀਂ ਹੋਏਗਾ।